ਵੀ ਇਹ ਤੇਰੇ ਕਦਾ ਕੀ ਸਟੈਂਡ ਆ ਬਹੁਤ ਬਾਤ ਦਾ ਚੀ ਜੀ ਜੀ ਬਿਲਕੁਲ ਉਹਨਾਂ ਨੇ ਵੀ ਬਹੁਤ ਮਾਣ ਕੀਤਾ ਜੀ ਤੁਸੀਂ ਵੀ ਬਹੁਤ ਮਾਣ ਕੀਤਾ ਵੱਡਿਆਂ ਦਾ ਜੋ ਤੁਹਾਡਾ ਬਹੁਤ ਵਧੀਆ ਜੀ ਬਹੁਤ ਵਧੀਆ ਦੇਖਣ ਨੂੰ ਦੇਖਣ ਨੂੰ ਨਜ਼ਰ ਆ ਰਿਹਾ ਜੀ ਔਰ ਲੋਕਾਂ ਦੇ ਵਿੱਚ ਇੱਕ ਮੈਂ ਕਹਿ ਸਕਦਾ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਆਸ ਹੈ ਵੀ ਅੱਗੇ ਰਵੈਤੀ ਪਾਰਟੀਆਂ ਨੂੰ ਮੌਕਾ ਦੇ ਕੇ ਵੇਖ ਲਿਆ ਹੁਣ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਫਿਰ ਤੇ ਕੁਝ ਸ਼ੌਕ ਲੋਕਾਂ ਤੋਂ ਸ਼ਾਇਦ ਇਸ ਨਾਲ ਦੇਖੇ ਵੋਟ ਪਾਉਣ ਨੂੰ ਲੈ ਵੋਟ ਪਾਉਣ ਨੂੰ ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ ਜੀ ਕਿਉਂਕਿ ਲੰਮੇ ਸਮੇਂ ਤੋਂ ਸਿਸਟਮ ਤੋਂ ਦੇਖਿਆ ਇਹ ਲੋਕਾਂ ਨੇ ਹੁਣ ਥੋੜਾ ਚੇਂਜ ਜਿਹੜਾ ਉਹ ਕਰਨਾ ਚਾਹੁੰਦੇ ਨੇ ਔਰ ਉਹਦੀ ਤਿਆਰੀ ਚ ਹੈ ਬੰਦਾਂ ਨੂੰ ਕਿੱਦਾਂ ਹੈਲੋ ਬਿਲਕੁਲ ਠੀਕ ਹੈ ਜੀ ਉਹਨਾਂ ਨੇ ਜਿੰਨੇ ਵੀ ਪ੍ਰਬੰਧ ਕੀਤੇ ਨੇ ਬਹੁਤ ਵਧੀਆ ਕੀਤੇ ਜੀ ਲਾ ਚਰਕ ਵਿੱਚ ਲਿੱਤੇ ਪ੍ਰਬੰਧ ਕੀਤੇ ਨੇ ਮਨਸ਼ੀਰ ਸਿੰਘ ਕਰੀ ਕਸੀ ਦੇ ਕੀ ਪ੍ਰਬੰਧ ਹੈ ਜੀ ਬੱਚਾ ਤੁਹਾਡਾ ਜੀ ਹਾਂ ਜੀ ਹਾਜੀ ਦੇ ਕੀ ਪ੍ਰਬੰਧ ਹੈ ਤੁਹਾਡੀ ਵਾਲੇ ਕਿਹੋ ਜਿਹੇ ਪ੍ਰਬੰਧ ਹਨ ਪਾਰਟੀ ਦੇ ਜਿਹੜੇ ਪ੍ਰਬੰਧ ਹੁੰਦੇ ਨੇ ਉਹ ਘਰੀਦੇ ਆ ਜੀ ਆਪਣੀ ਪਰਚੀ ਲਾ ਲੋ ਜੀ ਅਸ ਜੀ ਮੇ ਮੇਰੀ ਮੇਰੀ ਜ਼ਿਲ੍ਹੇ ਬਗੰਦੇ ਜੀ ਕਾਗਜ਼ ਤਾਂ ਨਹੀਂ ਹਾਲੇ ਲੱਤੀ ਪਰ ਟੈਂਸ਼ਨ ਦਿਹਾ ਲੀ ਜੀ ਪਰਚੀ ਵੀਰ ਸਲਿੱਪ ਲੈ ਕਾਦੀ ਯਾਰ ਟੈਂਸ਼ਨ ਸਾਨੂੰ ਕਾਦੀ ਹੋਵੇ ਇੱਕ ਬਸ ਐ ਡਿਪੀ ਸੀਐਮ ਦੂਜੇ ਪਾਸੇ ਡਿਪਟੀ ਸਪੀਕਰ ਤੀਜੇ ਪਾਸੇ ਕੈਬਨਟ ਮੰਤਰੀ ਰਿਆ ਆਹੀਂ ਕੀ ਐ ਐਮਐਲਏ ਬਣੇ ਲੋਕਾਂ ਨੇ ਫਤਵਾ ਦਿੱਤਾ ਮਾਨ ਸਤਕਾਰ ਕੀਤਾ ਫਿਕਰ ਤੇ ਇਹਨਾਂ ਨੂੰ ਹੋਵੇ ਜਿਨ੍ਹਾਂ ਦੇ ਕਦ ਬੜੇ ਬੜੇ ਵੱਡੇ ਸਾਡੇ ਕੋਲ ਦੇ ਆਉਣਾ ਹੀ ਐ ਜਾਣਾ ਕੱਖ ਨਹੀਂ ਸਾਡੇ ਕੋਲ ਕਿਦਾਂ ਆਹ ਹਾਂ ਬਿਲਕੁਲ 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 ਅੰਕਲ ਜੀ ਜੀ ਪੂਰੇ ਤੁਹਾਡੀ ਲੋਕ ਸਭਾ ਸੀਟ ਦੇ ਵਿੱਚ ਨਵ ਵਿਧਾਨ ਸਭਾ ਹਲਕੀ ਕੀ ਪੋਜੀਸ਼ਨ ਹੈ ਬਹੁਤ ਮਹਾਰਾਜ ਦੀ ਕਿਰਪਾ ਜੀ ਔਰ ਮੈਨੂੰ ਮਾਣ ਵੀ ਹੈ ਔਰ ਲੋਕਾਂ ਦੇ ਵਿੱਚ ਇੱਕ ਫਤਵਾ ਹੈ ਕਿਉਂਕਿ ਲੋਕਾਂ ਦੇ ਵਿੱਚ ਇੱਕ ਜਦੋਂ ਕਿਸੇ ਦੇ ਦਿਲ ਚ ਕਰ ਕਰ ਲੈਂਦੀ ਹੈ ਨਾ ਕੋਈ ਬਾਤ ਨਹੀਂ ਫਿਰ ਉਹ ਜਾਂਦੀ ਨਹੀਂ ਜਿਦ ਤਰ੍ਹਾਂ ਦਿੱਲੀ ਜੀ ਇੱਕ ਮੌਕਾ ਦਿੱਤਾ ਲੋਕਾਂ ਨੇ ਉਸ ਤੋਂ ਬਾਅਦ ਤਿੰਨ ਵਾਰੀ ਮੈਂ ਕਹਿ ਸਕਦਾ ਵੀ ਉਹਨਾਂ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਬਣਾਈ ਔਰ ਮੈਂ ਇੱਕ ਗੱਲ ਤੇ ਕਲੀਅਰਲੀ ਕਹਿ ਦੇਣਾ ਚਾਹੁੰਦਾ ਹਾਂ ਵੀ ਇਹ ਜਿਹੜਾ ਆਪਾਂ ਕੰਮ ਕੀਤਾ ਭਾਵੇਂ ਚਾਹੇ ਬਿਜਲੀ ਦੇ ਅਕੋਰਡਿੰਗ ਚਾਹੇ ਸ਼ਹੀਦਾਂ ਦੇ ਪਰਿਵਾਰ ਦੇ ਅਕੋਰਡਿੰਗ ਚਾਹੇ ਆਹ ਕੂੜੇ ਦੀਆਂ ਆਹ ਖਾਨਾਂ ਦੇ ਅਕੋਰਡਿੰਗ ਚਾਹੇ ਥਰਮਲ ਪਲਾਂਟ ਦੇ ਅਕੋਰਡਿੰਗ ਜਿਹੜਾ ਕੰਮ ਕੀਤਾ ਉਹ ਕਾਬਿਲ ਤੇਰੀਫਾ ਪਰ ਰਿਪੋਰਟ ਕਾੜ ਲੋਕਾਂ ਚ ਲੈ ਕੇ ਗਏ ਆ ਜੇ ਲੋਕ ਵੇਖਣਗੇ ਇੱਕ ਪਾਸੇ 75 ਸਾਲ ਆ ਇੱਕ ਪਾਸੇ 2 ਸਾਲ ਹੋਇਆ ਜੇ ਦੋਹਾਂ ਸਾਲਾਂ ਦੇ ਵਿੱਚ ਵਿੱਚ ਇੰਨਾ ਕੰਮ ਕੀਤਾ ਮੈਨੂੰ ਇੰਨਾ ਪਤਾ ਹੈ ਵੀ ਲੋਕਾਂ ਨੂੰ ਇਹ ਹੈ ਵੀ ਇਹੋ ਪਾਰਟੀ ਹੈ ਜਿਹੜੀ ਕੰਮ ਕਰ ਸਕਦੀ ਹੈ ਨਹੀਂ ਤੇ ਹੋਰ ਨਹੀਂ ਤੁਸੀਂ ਹਲਕਿਆਂ ਦੀ ਫਰੇ ਹੋ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਕਿ ਹਾਲੇ ਕੰਮਾਂ ਤੋਂ ਹੋਣੇ ਬੰਜੇ ਲੋਕੇ ਮੈਂ ਮੈਂ ਵੇਖੋ ਲੋਕ ਸਭਾ ਦੀ ਗੱਲ ਕਰਾਂ ਤੇ ਹਲਕੇ ਦੇ ਵਿੱਚੋਂ ਕੰਮ ਹੋਏ ਕਿਹੜੇ ਜਿਨ੍ਹਾਂ ਨੂੰ ਬਣਾਇਆ ਜੇ ਸਣੀ ਦੇਲ ਬਣਾਇਆ ਉਹ ਨਹੀਂ ਲੱਭਾ ਜੇ ਕਾਂਗਰਸ ਨੂੰ ਮੌਕਾ ਦੇ ਕੇ ਵੇਖਿਆ ਤੇ ਉਹ ਨਹੀਂ ਲੱਭੇ ਸੋ ਕਹਿਣ ਦਾ ਭਾਵ ਲੋਕਾਂ ਨੇ ਡਿਸਾਈਡ ਕਰਨਾ ਵੀ ਕਰਨਾ ਕਿ ਇੱਥੇ ਜਾਂਦੇ ਹੋ ਤਾਂ ਕਿਹੜਾ ਕੰਮ ਸਭ ਤੋਂ ਪਹਿਲ ਦੇ ਤਰ੍ਹਾਂ ਕਰਵਾਓਗੇ ਹਲਕੇ ਨੂੰ ਮੈਂ ਕਿਹਾ ਜੀ ਸਾਰੇ ਰੁਕੇ ਕੰਮ ਨੇ ਠੀਕ ਆ ਮੈਂ ਕਹਿੰਦਾ ਮੈਂ ਲੱਗਦਾ ਹੋਵੇ ਜ਼ਰੂਰੀ ਆ ਸਭ ਮੈਂ ਕਹਿੰਦਾ ਵੀ ਪਰਮਾਤਮਾ ਬਲ ਬਖਸ਼ੇ ਸਭ ਤੋਂ ਪਹਿਲਾਂ ਜਿਹੜੇ ਮੇਨ ਮੇਨ ਕੰਮ ਆ ਜਿਹੜੇ ਉਹਨਾਂ ਨੂੰ ਤਰਜੀਹ ਦੇ ਕੇ ਚਾਹੇ